ਮੇਰੇ ਵਿੱਚ ਗੁਣ ਨਾ ਕੋਈ, ਦਰ ਤੇ ਆਇਆ ਸੇਵਕ ਤੇਰੇ। ਬਖਸ਼ੋ ਚਰਨਾਂ ਵਿੱਚ ਢੋਈ, ਰਹਿਮਤ ਦੇ ਨਾਲ ਭਰੋ ਖਜ਼ਾਨੇ, ਆਉਣ ਨਾਮ ਦੇ ਹੁਲਾਰੇ। ਕਿਰਪਾ ਕਰ ਦਿਓ ਦਾਸਾਂ ਉੱਤੇ, ਮਨ ਹਰ ਪਲ ਤੈਨੂੰ ਚਿਤਾਰੇ, ਮਨ ਹਰ ਪਲ ਤੁਹਾਨੂੰ ਚਿਤਾਰੇ।
ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ।
ਤੇਰੇ ਦਰ ਤੇ ਜੋ ਸ਼ਰਧਾ ਸੀਸ ਐ ਜਗਾਉਂਦਾ, ਮੂੰਹੋਂ ਮੰਗੀਆਂ ਮੁਰਾਦਾਂ ਤੇਰੇ ਦਰੋਂ ਦਾਤਾ ਪਾਉਂਦਾ। ਮੂੰਹੋਂ ਮੰਗੀਆਂ ਮੁਰਾਦਾਂ ਤੇਰੇ ਦਰੋਂ ਦਾਤਾ ਪਾਉਂਦਾ।
ਉਠ ਪਵੇ ਜਿੰਨਾ ਵਿਚਾਰਿਆਂ ਉਤੇ, ਤੇਰੀ ਨਜ਼ਰ ਨਵਾਜ਼ੀ ਬੇਸਹਾਰਿਆਂ ਉਤੇ। ਤੇਰੀ ਕਰਮ ਨਵਾਜ਼ੀ ਬੇਸਹਾਰਿਆਂ ਉਤੇ।
ਤੇਰੀ ਨਜ਼ਰ ਸਵੱਲੀ ਬੇਸਹਾਰਿਆਂ, ਤੇਰੇ ਦਰ ਤੇ ਜੋ ਸ਼ਰਧਾ ਸੀਸ ਐ ਜਗਾਉਂਦਾ, ਮੂੰਹੋਂ ਮੰਗੀਆਂ ਮੁਰਾਦਾਂ ਤੇਰੇ ਦਰੋਂ ਦਾਤਾ ਪਾਉਂਦਾ। ਮੂੰਹੋਂ ਮੰਗੀਆਂ ਮੁਰਾਦਾਂ ਤੇਰੇ ਦਰੋਂ ਦਾਤਾ ਪਾਉਂਦਾ।
ਉੱਠ ਪਵੇ ਜਿੰਨਾ ਵਿਚਾਰਿਆਂ ਉਤੇ, ਤੇਰੀ ਕਰਮ ਨਵਾਜ਼ੀ ਬੇਸਹਾਰਿਆਂ ਉਤੇ। ਤੇਰੀ ਕਰਮ ਨਵਾਜ਼ੀ ਬੇਸਹਾਰਿਆਂ ਉਤੇ।
ਜਿਹਦਾ ਕੋਈ ਨਾ ਸਹਾਰਾ ਉਸਦਾ ਬਣੇ ਆਸਰਾ, ਜਿਹੜਾ ਕਰਮਾਂ ਦਾ ਮਾਰਾ ਉਸ ਦਾ ਬਣੇ ਢਾਸਰਾ, ਜਿਹੜਾ ਕਰਮਾਂ ਦਾ ਮਾੜਾ ਉਸ ਦਾ ਬਣੇ ਢਾਸਰਾ।
ਕਰੇ ਨਜ਼ਰ ਸਵੱਲੀ ਤੂੰ ਨਿਤਾਣਿਆਂ ਉਤੇ, ਕਰੇ ਨਜ਼ਰ ਸਵੱਲੀ ਤੂੰ ਨਿਤਾਣਿਆਂ ਉਤੇ, ਤੇਰੀ ਕਰਮ ਨਵਾਜ਼ੀ ਬੇਸਹਾਰਿਆਂ ਉਤੇ, ਤੇਰੀ ਕਰਮ ਨਵਾਜ਼ੀ ਬੇਸਹਾਰਿਆਂ ਉਤੇ।
ਕੀਤਾ ਯਾਦ ਪ੍ਰਹਿਲਾਦ ਨੂੰ ਦੀਦਾਰ ਹੋ ਗਏ, ਕੀਤਾ ਯਾਦ ਪ੍ਰਹਿਲਾਦ ਨੂੰ ਦੀਦਾਰ ਹੋ ਗਏ। ਥੰਮ ਤਪਦੇ ਪਲਾਂ 'ਚ ਠੰਡੇ ਠਾਰ ਹੋ ਗਏ, ਥੰਮ ਤਪਦੇ ਪਲਾਂ 'ਚ ਠੰਡੇ ਠਾਰ ਹੋ ਗਏ।
ਬੇੜੀ ਡੁੱਬਦੀ ਜੋ ਲੱਗ ਗਈ ਕਿਨਾਰਿਆਂ ਉਤੇ, ਬੇੜੀ ਡੁੱਬਦੀ ਜੋ ਲੱਗ ਗਈ ਕਿਨਾਰਿਆਂ ਉਤੇ, ਤੇਰੀ ਕਰਮ ਨਵਾਜ਼ੀ ਬੇਸਹਾਰਿਆਂ ਉਤੇ, ਤੇਰੀ ਕਰਮ ਨਵਾਜ਼ੀ ਬੇਸਹਾਰਿਆਂ ਉਤੇ।
ਤੇਰੇ ਰੂਪ ਨੇ ਅਨੂਪ ਤੇ ਅਨੇਕ ਰੰਗ ਹੈ, ਤੇਰਾ ਅਸਲ ਨਿਵਾਸ ਵਿੱਚ ਸਤਸੰਗ ਹੈ, ਤੇਰਾ ਅਸਲ ਨਿਵਾਸ ਵਿੱਚ ਸਤਸੰਗ ਹੈ।
ਜਿਵੇਂ ਚੰਨ ਅਸਮਾਨ ਵਿੱਚ ਤਾਰਿਆਂ ਉਤੇ, ਜਿਵੇਂ ਚੰਨ ਅਸਮਾਨ ਵਿੱਚ ਤਾਰਿਆਂ ਉਤੇ, ਤੇਰੀ ਕਰਮ ਨਵਾਜ਼ੀ ਬੇਸਹਾਰਿਆਂ ਉਤੇ, ਤੇਰੀ ਕਰਮ ਨਵਾਜ਼ੀ ਬੇਸਹਾਰਿਆਂ ਉਤੇ।
ਕੁੱਲੀ ਲਾਲੋ ਦੀ ਚ ਬੈਠਣਾ ਪਸੰਦ ਕਰਦਾ, ਨਹੀਂ ਸੀ ਖਾਧਾ ਭੋਜਨ ਭਾਗਾਂ ਦੇ ਘਰ ਦਾ, ਨਹੀਂ ਸੀ ਖਾਧਾ ਭੋਜਨ ਭਾਗਾਂ ਦੇ ਘਰ ਦਾ।
ਨਹੀਂ ਰੀਝਦਾ ਤੂੰ ਉੱਚੀਆਂ ਚੁਬਾਰਿਆਂ ਉਤੇ, ਨਹੀਂ ਰੀਝਦਾ ਤੂੰ ਉੱਚੀਆਂ ਚੁਬਾਰਿਆਂ ਉਤੇ, ਤੇਰੀ ਕਰਮ ਨਵਾਜ਼ੀ ਬੇਸਹਾਰਿਆਂ ਉਤੇ, ਤੇਰੀ ਕਰਮ ਨਵਾਜ਼ੀ ਬੇਸਹਾਰਿਆਂ ਉਤੇ।
ਜਦੋਂ ਰਾਜਾ ਸੀ ਪੱਟੀ ਦਾ ਕਹਿਰਵਾਨ ਹੋ ਗਿਆ। ਉਦੋਂ ਸ਼ਮ ਸ਼ਮ, ਉਦੋਂ ਸ਼ਮ ਸ਼ਮ ਜਿਮੀ ਅਜ਼ਮਾਨ ਰੋ ਪਿਆ। ਉਦੋਂ ਸ਼ਮ ਸ਼ਮ ਜਿਮੀ ਅਜ਼ਮਾਨ ਰੋ ਪਿਆ।
ਘੋੜਾ ਰਜਨੀ ਉਠਾਇਆ ਜਦੋਂ ਖਾਰਿਆਂ ਉੱਤੇ, ਘੋੜਾ ਰਜਨੀ ਉਠਾਇਆ ਜਦੋਂ ਖਾਰਿਆਂ ਉੱਤੇ, ਤੇਰੀ ਕਰਮ ਨਵਾਜ਼ੀ ਬੇਸਹਾਰਿਆਂ ਉੱਤੇ, ਤੇਰੀ ਕਰਮ ਨਵਾਜ਼ੀ ਬੇਸਹਾਰਿਆਂ ਉੱਤੇ।
ਨਵਾਜ਼ੀ ਬੇਸਹਾਰਿਆਂ ਉੱਤੇ, ਤੇਰੀ ਮਿਹਰ ਹੋਵੇ ਤੋਤੇ ਵਾਂਗੂ ਗੂੰਗਾ ਬੋਲਦਾ। ਖੋਲ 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 ਫੋਲ ਗਹਿਰਾਈਆਂ ਗੁੱਝੇ ਭੇਤ ਖੋਲਦਾ। ਫੋਲ ਫੋਲ ਗਹਿਰਾਈਆਂ ਗੁੱਝੇ ਭੇਤ ਖੋਲਦਾ।
ਕਦੇ ਪਾਉਂਦਾ ਬਲਹੀਣ ਹੰਕਾਰਿਆਂ ਉੱਤੇ, ਤੇਰੀ ਕਰਮ ਨਵਾਜ਼ੀ ਬੇਸਹਾਰਿਆਂ ਉੱਤੇ, ਤੇਰੀ ਕਰਮ ਨਵਾਜ਼ੀ ਬੇਸਹਾਰਿਆਂ ਉੱਤੇ।
ਕਹਿੰਦਾ ਕਵੀ ਜਰਨੈਲ ਬੇਸ਼ੁਮਾਰ ਬਖਸ਼ੇ, ਕਹਿੰਦਾ ਕਵੀ ਜਰਨੈਲ, ਕਹਿੰਦਾ ਕਵੀ ਜਰਨੈਲ ਬੇਸ਼ੁਮਾਰ ਬਖਸ਼ੇ। ਅਨਪੜ੍ਹਾਂ ਨੂੰ ਤੂੰ ਗਿਆਨ ਦੇ ਭੰਡਾਰ ਬਖਸ਼ੇ, ਅਨਪੜ੍ਹਾਂ ਨੂੰ ਤੂੰ ਗਿਆਨ ਦੇ ਭੰਡਾਰ ਬਖਸ਼ੇ।
ਰੱਖੇ ਨਜ਼ਰ ਸਵੱਲੀ ਜੇ ਗਵਾਰਿਆਂ ਉੱਤੇ, ਰੱਖੇ ਨਜ਼ਰ ਸਵੱਲੀ ਜੇ ਗਵਾਰਿਆਂ ਉੱਤੇ, ਤੇਰੀ ਕਰਮ ਨਵਾਜ਼ੀ
ਤੇਰੀ ਕਰਮ ਨਵਾਜੀ ਬੇਸਹਾਰਿਆਂ ਉੱਤੇ, ਤੇਰੀ ਕਰਮ ਨਵਾਜੀ ਬੇਸਹਾਰਿਆਂ ਉੱਤੇ, ਤੇਰੀ ਕਰਮ ਨਵਾਜੀ ਬੇਸਹਾਰਿਆਂ ਉੱਤੇ।
ਤੇਰੀ ਕਰਮ ਨਵਾਜ਼ੀ ਬੇਸਹਾਰਿਆਂ ਉੱਤੇ।
ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲ ਗਏ ਚੁੱਕੇ ਸਭ ਸੋਗ ਸੰਤਾਪੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਕਰੀਏ ਰਸਨਾ ਨੂੰ ਪਵਿੱਤਰ, ਕਰੀਏ ਦੁੱਖ ਤਿੱਤਰ। ਇੱਕ ਵਾਰ waheguru ਕਹਿਣ ਦੇ ਨਾਲ ਦੋ ਚੌਂ ਯੁੱਗਾਂ ਦਾ ਜਾਪ ਹੋ ਜਾਂਦਾ।
ਆਓ ਜੀ, ਸਭ ਤੋਂ ਪਹਿਲਾਂ ਬੁਲਾਈਏ ਫਤਿਹ। ਆਖੋ ਗੱਜ ਵੱਜ ਕੇ waheguru ਜੀ ਕਾ ਖਾਲਸਾ, waheguru ji ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਅੱਜ ਆਪਾਂ ਸਾਰੀ ਸੰਗਤ ਧੰਨ ਧੰਨ ਬਾਬਾ ਕੇਹਰਦਾਸ ਜੀ ਦੀ 40ਵੀਂ ਸਾਲਾਨਾ ਬਰਸੀ ਮਨਾ ਰਹੇ ਹਾਂ, ਜਿਨ੍ਹਾਂ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਕਲਨ 1604 ਈਸਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੁਆਰਾ ਕੀਤਾ ਗਿਆ। ਇਸ ਵਿੱਚ 11 ਭੱਟਾਂ, 15 ਭਗਤਾਂ, 4 ਗੁਰਸਿੱਖਾਂ ਤੇ 6 ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ ਤੇ 31 ਰਾਗਾਂ ਦੀ ਬਾਣੀ ਦਰਜ ਹੈ। ਗੁਰੂ ਅਰਜਨ ਦੇਵ ਜੀ ਪਾਤਸ਼ਾਹ ਨੇ ਸਾਨੂੰ ਇੱਕ ਅਨਮੋਲ ਖਜ਼ਾਨਾ ਸਾਡੀ ਝੋਲੀ ਵਿੱਚ ਪਾ ਦਿੱਤਾ ਹੈ। ਜਿਹੜਾ ਪੜ੍ਹਦਾ, ਜਿਹੜਾ ਸੁਣਦਾ, ਜਿਹੜਾ ਮਨ ਚਿੱਤ ਲਾ ਕੇ ਸੁਣਦਾ ਨਾ ਇਹਨੂੰ, ਉਹਦੇ 21 ਕੁਲਾਂ ਤਰ ਜਾਂਦੀਆਂ ਨੇ। ਆਓ ਸਾਡੇ ਜਥੇ ਪਾਸੋਂ ਕਵਿਤਾ ਸਰਵਣ ਕਰੋ। ਜੋ ਪ੍ਰੇਮ ਬਾਣੀ ਨਾਲ ਪਾ ਗਏ, ਉਹ ਮਾਨਸ ਜਨਮ ਸਵਾਰ ਗਏ।
ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। gurbani ਕਹੇ ਸੇਵਕ ਜਨ ਮਾਨੇ, ਪਰਤਖ ਗੁਰੂ ਨਿਸਤਾਰੇ।
ਜੋ ਪ੍ਰੇਮ ਬਾਣੀ ਨਾਲ ਪਾ ਗਏ, ਜੋ ਪ੍ਰੇਮ ਬਾਣੀ ਨਾਲ ਪਾ ਗਏ, ਉਹ ਮਾਨਸ ਜਨਮ ਸਵਾਰ ਗਏ।
ਜੋ ਪ੍ਰੇਮ ਬਾਣੀ ਨਾਲ ਪਾ ਗਏ, ਜੋ ਪ੍ਰੇਮ ਬਾਣੀ ਨਾਲ ਪਾ ਗਏ,
ਉਹ ਮਾਨਸ ਜਨਮ ਸਵਾਰ ਗਏ।
ਜੋ ਪ੍ਰੇਮ ਬਾਣੀ ਨਾਲ ਪਾ ਗਏ।
ਗੁਰੂ ਪੰਜਵੇਂ ਰਚ ਗਏ ਬਾਣੀ, ਭਰੀ ਰਤਨਾ ਦੀ ਖਾਣੀ।
ਗੁਰੂ ਪੰਜਵੇਂ ਰਚ ਗਏ ਬਾਣੀ, ਭਰੀ ਰਤਨਾ ਦੀ ਖਾਣੀ।
ਗੁਰੂ ਪੰਜਵੇਂ ਰਚ ਗਏ ਬਾਣੀ, ਭਰੀ ਰਤਨਾ ਦੀ ਖਾਣੀ।
ਗੁਰੂ ਪੰਜਵੇਂ ਰਚ ਗਏ ਬਾਣੀ, ਭਰੀ ਰਤਨਾ ਦੀ ਖਾਣੀ।
ਜਿਸ ਇਸ ਦੀ ਰਮਜ ਪਛਾਣੀ, ਜਿਸ ਇਸ ਦੀ ਰਮਜ ਪਛਾਣੀ, ਆਪ ਤਰ ਗਏ ਕੁਲਾਂ ਨੂੰ ਤਾਰ ਗਏ।
ਜੋ ਪ੍ਰੇਮ ਬਾਣੀ ਨਾਲ ਪਾ ਗਏ, ਜੋ ਪ੍ਰੇਮ ਬਾਣੀ ਨਾਲ ਪਾ ਗਏ, ਆ ਮਾਨਸ ਜਨਮ ਸਵਾਰ।
ਸਵਾਰ ਗਏ,
ਜੋ ਪ੍ਰੇਮ ਬਾਣੀ ਨਾਲ ਪਾ ਗਏ, ਆ
ਮਾਨਸ ਜਨਮ ਸਵਾਰ ਗਏ।
ਜੋ ਪ੍ਰੇਮ ਬਾਣੀ ਨਾਲ ਪਾ ਗਏ।
ਜਿਸ ਮੱਥਾ ਉਸ ਨਾਲ ਲਾਇਆ, ਕਦ ਸੁਖ ਨਾ ਉਸਨੇ ਪਾਇਆ।
ਜਿਸ ਮੱਥਾ ਇਸ ਨਾਲ ਲਾਇਆ, ਕਦੇ ਸੁਖ ਨਾ ਉਸਨੇ ਪਾਇਆ।
ਜਿਸ ਮੱਥਾ ਉਸ ਨਾਲ ਲਾਇਆ, ਕਦ ਸੁਖ ਨਾ ਉਸਨੇ ਪਾਇਆ।
ਜਿਸ ਮੱਥਾ ਇਸ ਨਾਲ ਲਾਇਆ, ਕਦੇ ਸੁਖ ਨਾ ਉਸਨੇ ਪਾਇਆ।
ਨਿਉ ਕੇ ਸੀਸ ਨਵਾਇਆ, ਜਿਸ ਨਿਉ ਕੇ ਸੀਸ ਨਵਾਇਆ, ਮਨੋਕਾਮਨਾ ਪੂਰੀ ਹੋਈ ਜੀ।
ਜੋ ਵੈਰ ਬਾਣੀ ਨਾਲ ਪਾ ਗਏ, ਜੋ
ਜੋ ਵੈਰ ਬਾਣੀ ਨਾਲ ਪਾਉਂਦੇ, ਦਰਗਾਹ ਨਾ ਮਿਲਦੀ ਢੋਈ ਜੀ।
ਜੋ ਵੈਰ ਬਾਣੀ ਨਾਲ ਪਾਉਂਦੇ, ਜੋ ਵੈਰ ਬਾਣੀ ਨਾਲ ਪਾਉਂਦੇ,
ਦਰਗਾਹ ਨਾ ਮਿਲਦੀ ਢੋਈ ਜੀ।
ਜੋ ਵੈਰ ਬਾਣੀ ਨਾਲ ਪਾਉਂਦੇ।
ਇਹਦਾ ਮਿੱਠਾ ਇੱਕ ਇੱਕ ਅੱਖਰ ਜਿਵੇਂ ਮਿੱਠੀ ਹੁੰਦੀ ਸ਼ੱਕਰ।
ਆਦਾ ਮਿੱਠਾ ਇੱਕ ਇੱਕ ਅੱਖਰ ਜਿਵੇਂ ਮਿੱਠੀ ਹੁੰਦੀ ਸ਼ੱਕਰ।
ਇਹਦਾ ਮਿੱਠਾ ਇੱਕ ਇੱਕ ਅੱਖਰ ਜਾਂ ਮਿੱਠੀ ਹੁੰਦੀ ਸ਼ੱਕਰ।
ਇਹਦਾ ਮਿੱਠਾ ਇੱਕ ਇੱਕ ਅੱਖਰ ਜਾਂ ਮਿੱਠੀ ਹੁੰਦੀ ਸ਼ੱਕਰ।
ਸੱਚ ਮੁੱਖੋਂ ਕਹਿ ਗਏ ਫੱਕਰ, ਸੱਚ ਮੁੱਖੋਂ ਕਹਿ ਗਏ ਫੱਕਰ, ਜੋ ਬਾਣੀ ਨਾਲ ਪਿਆਰ ਗਏ।
ਜੋ ਪ੍ਰੇਮ ਬਾਣੀ ਨਾਲ ਪਾ ਗਏ, ਜੋ ਪ੍ਰੇਮ ਬਾਣੀ ਨਾਲ ਪਾ ਗਏ, ਆ ਮਾਨਸ ਜਨਮ ਸਵਾਰ।
ਸਵਾਰ ਗਏ,
ਜੋ ਪ੍ਰੇਮ ਬਾਣੀ ਨਾਲ ਪਾਉਂਦੇ,
ਓ ਮਾਨਸ ਜਨਮ ਸਵਾਰ ਗਏ।
ਜੋ ਪ੍ਰੇਮ ਬਾਣੀ ਨਾਲ ਪਾ ਗਏ।
ਚੁਗਲੀ ਨਿੰਦਾ ਅਤੇ ਬਖੀਲੀ, ਜਿਸ ਕੀਤੀ ਗੱਲ ਜ਼ਹਿਰੀਲੀ। ਚੁਗਲੀ ਨਿੰਦਾ ਅਤੇ ਬਖੀਲੀ, ਜਿਸ ਕੀਤੀ
ਜਿਸ ਕੀਤੀ ਗੱਲ ਜ਼ਹਿਰੀਲੀ,
ਹੋ।
ਹੋ। ਚੁਗਲੀ ਨਿੰਦਾ ਤੇ ਬਖੀਲੀ, ਜਿਸ ਕੀਤੀ ਗੱਲ ਜ਼ਹਿਰੀਲੀ।
ਚੁਗਲ ਨਿੰਦਾ ਤੇ ਬਖੀਲੀ, ਜਿਸ ਕੀਤੀ ਗੱਲ ਜ਼ਹਿਰੀਲੀ।
ਜਿਸ ਲਾਈ ਦੂਈ ਦੀ ਤੀਲੀ, ਜਿਸ ਲਾਈ ਦੂਈ ਦੀ ਤੀਲੀ, ਪੈ ਜਾ ਨਰਕਾਂ ਨੂੰ ਸੋਈ ਜੀ।
ਜੋ ਵੈਰ ਬਾਣੀ ਨਾਲ ਪਾਉਂਦੇ,
ਜੋ ਵੈਰ ਬਾਣੀ ਨਾਲ ਪਾਉਂਦੇ, ਦਰਗਾਹ ਨਾ ਮਿਲਦੀ ਢੋਈ ਜੀ।
ਜੋ ਵੈਰ ਬਾਣੀ ਨਾਲ ਪਾਉਂਦੇ,
ਦਰਗਾਹ ਨਾ ਮਿਲਦੀ ਢੋਈ ਜੀ।
ਜੋ ਵੈਰ ਬਾਣੀ ਨਾਲ ਪਾਉਂਦੇ।
ਇਹ ਬਾਣੀ ਦਰ ਤੋਂ ਆਈ, ਸਭ ਮਿਟ ਗਈ ਚਿੰਤ ਪਰਾਈ।
ਇਹ ਬਾਣੀ ਧੁਰ ਤੋਂ ਆਈ, ਸਭ ਮਿਟ ਗਈ ਚਿੰਤ ਪਰਾਈ।
ਜਿਸ ਜਾਣਿਆ ਰੂਪ ਇਲਾਹੀ, ਜਿਸ ਜਾਣਿਆ ਰੂਪ ਇਲਾਹੀ, ਕਰ ਭਵ ਸਾਗਰ ਨੂੰ ਪਾਰ ਗਏ।
ਜੋ ਪ੍ਰੇਮ ਬਾਣੀ ਨਾਲ ਪਾ ਗਏ, ਜੋ ਪ੍ਰੇਮ ਬਾਣੀ ਨਾਲ ਪਾ ਗਏ,
ਆ ਮਾਨਸ ਜਨਮ ਸਵਾਰ ਗਏ।
ਜੋ ਪ੍ਰੇਮ ਬਾਣੀ ਨਾਲ ਪਾ ਗਏ,
ਆ ਮਾਨਸ ਜਨਮ ਸਵਾਰ ਗਏ।
ਜੋ ਪ੍ਰੇਮ ਬਾਣੀ ਨਾਲ ਪਾ ਗਏ।
ਮਨ ਮੂਰਖ ਰੌਲਾ ਪਾਉਂਦਾ, ਸਿਰ ਉੱਪਰ ਭਾਰ ਚੜਾਉਂਦੇ।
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 ਐਵੇਂ ਹੀ ਆਟਾ ਲਾਉਂਦੇ, ਕਈ ਐਵੇਂ ਹੀ ਆਟਾ ਲਾਉਂਦੇ, ਨਿੱਤ ਕਰਦੇ ਆਫਤ ਖੋਈ ਜੀ।
ਜੋ ਵੈਰ ਬਾਣੀ ਨਾਲ ਪਾਉਂਦੇ,
ਜੋ ਵੈਰ ਬਾਣੀ ਨਾਲ ਪਾਉਂਦੇ, ਦਰਗਾਹ ਨਾ ਮਿਲਦੀ ਢੋਈ ਜੀ।
ਜੋ ਵੈਰ ਬਾਣੀ ਨਾਲ ਪਾਉਂਦੇ,
ਦਰਗਾਹ ਨਾ ਮਿਲਦੀ ਢੋਈ ਜੀ।
ਜੋ ਵੈਰ ਬਾਣੀ ਨਾਲ ਪਾਉਂਦੇ।
ਇਹ ਕਰਦੀ ਮਨ ਪਵਿੱਤਰ, ਆਪੇ ਚ ਬਣਾਵੇ ਮਿੱਤਰ।
ਐ ਕਰਦੀ ਮਨ ਪਵਿੱਤਰ, ਆਪੋ ਚ ਬਣਾਵੇ ਮਿੱਤਰ।
ਇਹ ਕਰਦੀ ਮਨ ਪਵਿੱਤਰ, ਆਪੋ ਚ ਬਣਾਵੇ ਮਿੱਤਰ।
ਐ ਕਰਦੀ ਮਨ ਪਵਿੱਤਰ, ਆਪੋ ਚ ਬਣਾਵੇ ਮਿੱਤਰ।
ਕੋਈ ਵੇਖੇ ਆ ਕੇ ਨਿੱਤਰ, ਕੋਈ ਵੇਖੇ ਆ ਕੇ ਨਿੱਤਰ, ਕਈ ਤਪਦਾ ਹਿਰਦਾ ਠਾਰ ਗਏ।
ਕਈ ਤਪਦਾ ਹਿਰਦਾ ਠਾਰ ਗਏ, ਜੋ ਪ੍ਰੇਮ ਬਾਣੀ ਨਾਲ ਪਾ ਗਏ, ਜੋ ਪ੍ਰੇਮ
ਜੋ ਪ੍ਰੇਮ ਬਾਣੀ ਨਾਲ ਪਾ ਗਏ, ਉਹ ਮਾਨਸ ਜਨਮ ਸਵਾਰ ਗਏ।
ਉਹ ਮਾਨਸ ਜਨਮ ਸਵਾਰ ਗਏ, ਜੋ ਪ੍ਰੇਮ ਬਾਣੀ ਨਾਲ ਪਾ ਗਏ,
ਉਹ ਮਾਨਸ ਜਨਮ ਸਵਾਰ ਗਏ।
ਜੋ ਪ੍ਰੇਮ ਬਾਣੀ ਨਾਲ ਪਾ ਗਏ।
ਕੀ ਦੱਸਾਂ ਖੋਲ ਹਵਾਲਾ, ਅੱਗੇ ਹੁੰਦੇ ਮੁਖ ਕਾਲੇ।
ਇਹ ਦੱਸਾਂ ਖੋਲ ਹਵਾਲੇ, ਅੱਗੇ ਹੁੰਦੇ ਨੇ ਮੂੰਹ ਕਾਲੇ।
ਕੀ ਦੱਸਾਂ ਖੋਲ ਹਵਾਲਾ, ਅੱਗੇ ਹੁੰਦੇ ਨੇ ਮੁਖ ਕਾਲੇ।
ਇਹ ਦੱਸਾਂ ਖੋਲ ਹਵਾਲੇ, ਅੱਗੇ ਹੁੰਦੇ ਨੇ ਮੂੰਹ ਕਾਲੇ।
ਜਿਹੜੇ ਬੰਦੇ ਨੇ ਬੇਤਾਲੇ, ਜਿਹੜੇ ਬੰਦੇ ਨੇ ਬੇਤਾਲੇ, ਉਹ ਹੁੰਦੇ ਕੁੱਲ ਤਰੋਈ ਜੀ।
ਤਰੋਈ ਜੀ, ਜੋ ਵੈਰ ਬਾਣੀ ਨਾਲ ਪਾਉਂਦੇ, ਜੋ ਵੈਰ।